Gurbani ਵਿੱਚ ਵਾਕ ਹੈ, ਸ੍ਰੀ ਗੋਪਾਲੁ ਨ ਉਚਰਹਿ ਬਲਿ ਗਈਐ ਦੁਹਚਾਰਣਿ ਰਸਨਾ ਰਾਮ। ਬਈ ਜਿਹੜੀ ਇਹ ਜਿਹਬਾ ਹੈ, ਇਹ ਪ੍ਰਭੂ ਦਾ ਨਾਮ ਜੇ ਉਚਾਰ ਹੀ ਨਹੀਂ ਸਕਦੀ, ਮਨ ਬਿਰਤੀਆਂ ਇਕੱਠੀਆਂ ਕਰਕੇ। ਵੈਸੇ ਬੜੇ ਸੰਜੋਗਾਂ ਵਾਲਾ ਸਮਾਂ ਹੁੰਦਾ ਹੈ, ਬਹੁਤ ਸ਼ੁਭ ਸੰਜੋਗ ਹੁੰਦੇ ਜਦੋਂ ਆਪਾਂ ਮਨ ਬਿਰਤੀਆਂ ਇਕੱਠੀਆਂ ਕਰਕੇ ਆਪਣੀ ਜੀਭ ਤੋਂ ਪ੍ਰਭੂ ਦਾ ਨਾਮ ਲੈਂਦੇ ਹਾਂ, ਸਤਨਾਮ ਕਹਿੰਦੇ ਹਾਂ। ਪਰ ਜੇ ਇਸ ਤਰ੍ਹਾਂ ਜਿਹਬਾ ਉਚਾਰ ਹੀ ਨਹੀਂ ਸਕਦੀ, ਫਿਰ ਇਹ ਕਾਹਦੇ ਲਈ ਬਣੀ ਹੁੰਦੀ ਹੈ? ਬਸ ਦੂਜਿਆਂ ਨੂੰ ਜਲੀ ਕੱਟੀ ਸੁਣਾਈ ਚਲੋ, ਜਲੀ ਕੱਟੀ ਸੁਣਾਈ ਚਲੋ, ਅੱਗ ਉਗਲਦੇ ਰਹੋ। ਤੇ ਜਲੀ ਕੱਟੀ ਸੁਣਾਉਂਦੇ ਸੁਣਾਉਂਦੇ ਆਪ ਵੀ ਜਲ ਵੱਲ ਹੀ ਜਾਂਦੀ ਹੈ। ਕੋਈ ਸ਼ੋਭਾ ਨਹੀਂ ਹੁੰਦੀ ਇਹੋ ਜਿਹੀ ਰਸਨਾ ਦੀ। ਤੇ ਇੱਕ ਜਿਹੜਾ ਨਾਮ ਦਾ ਅਭਿਆਸੀ ਕੋਈ ਗੱਲ ਕਹਿ ਦੇਵੇ ਨਾ, ਅਗਲਾ ਕਹਿੰਦਾ ਵੀ ਉਹਨੇ ਗੱਲ ਕਹੀ। ਉਹਨੂੰ ਤਾਂ ਕਹਿੰਦੇ ਉਹਨੇ ਵਚਨ ਕੀਤੇ ਨੇ, ਉਹਦੀ ਇੰਨੀ ਸ਼ੋਭਾ ਹੁੰਦੀ, ਉਹ ਤੇ ਇਤਬਾਰ ਕੀਤਾ ਜਾਂਦਾ। ਤੇ ਨਹੀਂ, ਰਸਨਾ ਆਪਣੀ ਸਾਰੀ ਸ਼ੋਭਾ ਗਵਾ ਦਿੰਦੀ ਹੈ। ਜਲੀ ਕੱਟੀ ਸੁਣਾਉਂਦੇ ਸੁਣਾਉਂਦੇ ਆਪ ਵੀ ਸੜ ਬਲੀ ਜਾਂਦੀ ਹੈ। ਤੇ ਇਹਨੂੰ ਬਾਬਾ ਜੀ ਕਹਿੰਦੇ ਨੇ ਦੋਹਚਾਰਨ। ਦੋਹਚਾਰਨ ਇਹੋ ਜਿਹਾ ਅੱਖਰ ਹੈ, ਦੋਹਰਾ ਆਚਰਣ। ਦੋਹਰਾ ਆਚਰਣ, ਆਪਾਂ ਕਹਿੰਦੇ ਨਾ ਬੰਦਾ ਬੜਾ ਦੋਗਲਾ ਹੈ, ਤੇ ਇਹਨੂੰ ਆਪਾਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਦੋਹਰਾ ਆਚਰਣ, ਪੂਅਰ ਕੈਰੈਕਟਰ, ਯਾਨੀ ਜਿਹੜਾ ਜਿਹਦਾ ਆਚਰਣ ਚੰਗਾ ਨਹੀਂ। ਜਿਹਵਾ ਦਾ ਆਚਰਣ ਵੀ ਬੁਰਾ ਹੋ ਜਾਂਦਾ। ਜੇ ਗਾਲੀ ਗਲੋਚ, ਨਿੰਦਾ ਚੁਗਲੀ ਕਰਨੀ ਹੈ, ਤੇ ਇਹ ਕਾਹਦਾ ਚੰਗਾ ਆਚਰਣ ਹੋਇਆ? ਇਹ ਤਾਂ ਦੁਰਾਚਰਣ ਹੀ ਹੋ ਗਿਆ ਨਾ। ਤੇ ਬਈ ਪਰਮੇਸ਼ਵਰ ਕਿਰਪਾ ਕਰਨ, ਆਪਣੀ ਮਾਨਸਿਕਤਾ ਇਹੋ ਜਿਹੀ ਹੋਵੇ, ਆਪਣੇ ਅੰਦਰ ਇੰਨਾ ਪ੍ਰਭੂ ਨਾਮ, ਇੰਨਾ ਪ੍ਰਭੂ ਨਾਮ ਰਸ ਹੋਵੇ, ਇੰਨਾ ਪ੍ਰਭੂ ਨਾਮ ਦਾ ਰੰਗ ਹੋਵੇ ਕਿ ਆਪਣੀ ਜਿਹਵਾ ਵੀ ਉਚਾਰੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਤਾਂ ਕਿ ਇਹਦੀ ਸ਼ੋਭਾ ਬਣੇ, ਨਾ ਕਿ ਇਹ ਜਲ ਦੀ ਬਲਦੀ ਸੜਦੀ ਰਵੇ, ਜਲੀ ਕੱਟੀ ਸੁਣਾਉਂਦੀ ਰਵੇ, ਅੱਗ ਹੀ ਉਗਲਦੀ ਰਵੇ। ਇਸ ਤਰ੍ਹਾਂ ਕਦੇ ਨਾ ਹੋਵੇ। ਤੇ ਆਪਾਂ ਵੀ ਸਤਨਾਮ ਵਾਹਿਗੁਰੂ ਦਾ ਨਾਮ ਸਵੇਰੇ ਸ਼ਾਮ ਲਈਏ। ਤੇ ਕਿੰਨਾ ਖੂਬਸੂਰਤ ਗੁਰੂ ਜੀ ਦਾ ਉਪਦੇਸ਼ ਹੈ, ਸ੍ਰੀ ਗੋਪਾਲੁ ਨ ਉਚਰਹਿ ਬਲਿ ਗਈਐ ਦੁਹਚਾਰਣਿ ਰਸਨਾ ਰਾਮ। ਸਤਨਾਮ ਵਾਹਿਗੁਰੂ, ਸਤਨਾਮ।